ਇਹਦੇ ਵਿੱਚ ਜਿੰਨੇ ਵੀ ਸਟੇਕ ਹੋਲਡਰ ਸੀਗੇ, ਜਿਹੜੇ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਨੇ ਡਿਸਟ੍ਰਿਕਟ ਕਪੂਰਥਲਾ ਦੇ ਵਿੱਚ, ਉਹ ਸਾਰੇ ਅਸੀਂ ਮੇਨ ਉਹਨਾਂ ਦੇ ਨੁਮਾਇੰਦੇ ਬੁਲਾ ਕੇ ਉਹਨਾਂ ਤੋਂ ਅਸੀਂ ਫੀਡਬੈਕ ਹਾਸਲ ਕੀਤੀ ਹੈ। ਨਾਲ ਅਸੀਂ ਸਾਰੇ ਆਪਣੇ ਡਿਸਟ੍ਰਿਕਟਸ ਦੇ, ਕਪੂਰਥਲਾ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨੇ ਆਪਦੀ ਟੀਮ ਦੇ ਜਿੰਨੇ ਵੀ ਜੀਓ ਸੀਗੇ ਜਾਂ ਐਸਐਚਓ ਸੀਗੇ, ਉਹਨਾਂ ਨੂੰ ਬੁਲਾਇਆ। ਉਹਨਾਂ ਨੂੰ ਵੀ ਸਾਰਿਆਂ ਨੂੰ ਬਰੀਫ ਕੀਤਾ ਗਿਆ। ਇੰਪੋਰਟੈਂਸੀ ਆਫ ਕ੍ਰਾਈਮ ਜਿਹੜਾ ਹੈਗਾ, ਲੰਮੇ ਸਮੇਂ ਤੋਂ ਜਿਹੜੀਆਂ ਲੰਬਿਤ ਇਨਵੈਸਟੀਗੇਸ਼ਨਸ ਆ, ਉਹਦੇ ਬਾਰੇ ਡਿਸਕਸ ਕੀਤਾ ਗਿਆ, ਉਹਦਾ ਹੱਲ ਦੱਸਿਆ ਗਿਆ, ਕਿੱਦਾਂ ਕਿੱਦਾਂ ਉਹਨਾਂ ਚੀਜ਼ਾਂ ਦੀ ਡਿਸਪੋਜ਼ਲ ਹੋਣੀ ਆ, ਉਹ ਸਾਰੀ ਚੀਜ਼ ਜਿਹੜੀ ਆ ਉਹ ਆਪਦੇ ਪੁਲਿਸ ਅਫਸਰਸ ਨੂੰ ਬਰੀਫ ਕੀਤਾ ਗਿਆ। ਫਿਰ ਵੀਡੀਸੀਜ਼ ਦੇ ਨਾਲ ਮੀਟਿੰਗ ਕੀਤੀ ਗਈ। ਉਹਦੇ ਵਿੱਚ ਜਿਹੜੇ ਵੀ ਗਰਾਊਂਡ ਲੈਵਲ ਦੇ, ਪਿੰਡ ਲੈਵਲ ਦੇ ਵਿੱਚ ਨਸ਼ੇ ਨੂੰ ਲੈ ਕੇ ਜਿਹੜੀਆਂ ਵੀ ਦਿੱਕਤਾਂ, ਇਹਦੇ ਤੇ ਕਿੱਦਾਂ ਠੱਲ੍ਹ ਪਾਈ ਜਾ ਸਕਦੀ ਆ, ਨਵੀਂ ਜਨਰੇਸ਼ਨ ਜਾਂ ਜਿਹੜੇ ਸਾਡੇ ਬੱਚੇ ਇਸ ਦਲਦਲ ਦੇ ਵਿੱਚ ਫਸ ਗਏ ਆ, ਉਹਨਾਂ ਨੂੰ ਕਿੱਦਾਂ ਕੱਢਿਆ ਜਾ ਸਕਦਾ, ਉਹਦੀ ਕੀ ਸਟ੍ਰੈਟਜੀ ਹੋਣੀ ਚਾਹੀਦੀ ਆ, ਔਰ ਉਹਦੇ ਤੇ ਸਾਰੀ ਚੰਗੀ ਤਰ੍ਹਾਂ ਉਹਨੂੰ ਡੈਲੀਬਰੇਟ ਕੀਤਾ ਗਿਆ, ਡਿਸਕਸ ਕੀਤਾ ਗਿਆ। ਇਸੇ ਤਰ੍ਹਾਂ ਜਿਹੜੀ ਨਵੀਂ ਪਨੀਰੀ ਸਾਡੀ ਜਾਂ ਸਾਡੇ ਬੱਚੇ ਆ, ਸਾਡਾ ਯੂਥ ਆ, ਜਿਹੜਾ ਅਜੇ ਇਸ ਦਲਦਲ ਦੇ ਵਿੱਚ ਨਹੀਂ ਫਸਿਆ, ਉਹਨਾਂ ਨੂੰ ਕਿੱਦਾਂ ਐਜੂਕੇਟ ਕਰਕੇ, ਕਿੱਦਾਂ ਉਹਨਾਂ ਦੇ ਦਿਮਾਗ 'ਚ ਉਹਨਾਂ ਨੂੰ ਨੌਲੇਜ ਦੇ ਕੇ, ਐਜੂਕੇਟ ਕਰਕੇ ਵੀ ਉਹ ਇਸ ਕੰਮ ਦੇ ਵਿੱਚ ਨਾ ਪੈਣ ਔਰ ਸਗੋਂ ਉਹਨਾਂ ਨੂੰ ਨਾਲ ਲੈ ਕੇ ਜਿਹੜਾ ਕੋਈ ਬੱਚੇ ਸਾਡੇ ਜਾਂ ਸਾਡਾ ਯੂਥ ਇਸ ਚੀਜ਼ 'ਚ ਫਸਿਆ, ਉਹਨਾਂ ਦੀ ਵੀ ਨਾਲ ਹੈਲਪ ਲੈ ਕੇ ਉਹਨਾਂ ਨੂੰ ਉਸ ਚੀਜ਼ ਤੋਂ ਬਾਹਰ ਕੱਢਣਾ ਇਸ ਦਲਦਲ 'ਚੋਂ, ਇਸ ਬਾਰੇ ਸਾਰਾ ਜਿਹੜਾ ਹੈਗਾ ਬੜਾ ਵਿਸਤਾਰਪੂਰਵਕ ਡਿਸਕਸ਼ਨ ਕੀਤੀ। ਜਿਹੜੇ ਵੀਡੀਸੀਜ਼ ਆ, ਉਹ ਸਾਰੇ ਪਿੰਡਾਂ ਦੇ ਵਿੱਚ ਜਿੰਨੇ ਵੀ ਕਪੂਰਥਲੇ ਜ਼ਿਲ੍ਹੇ ਦੇ ਹੈਗੇ, 500 ਤੋਂ ਵੱਧ ਇਹਨਾਂ ਨੇ ਆਲਰੇਡੀ ਕਨਸਟੀਟਿਊਟ ਕਰ ਲਏ ਆ। ਜਿਹੜੇ ਕੋਈ ਰਹਿ ਗਏ ਆ, 100% ਉਹ ਕਨਸਟੀਟਿਊਟ ਕੀਤੀਆਂ ਜਾਣਗੀਆਂ ਵਿਲੇਜ ਜਿਹੜੀਆਂ ਡਿਫੈਂਸ ਕਮੇਟੀਆਂ ਨੇ। ਜਿਹੜੀ ਜਿੱਥੋਂ ਤੱਕ ਸਿਕਿਉਰਿਟੀ ਦਾ ਸਵਾਲ ਆ, ਸਾਰੇ ਜਿੱਥੋਂ ਵੀ ਸਾਨੂੰ ਇਹ ਮਹਿਸੂਸ ਹੋਊਗਾ ਜਾਂ ਸਾਨੂੰ ਇਹ ਫੀਡਬੈਕ ਆਊਗੀ, ਕਿਸੇ ਨੇ ਵੀ ਅਜੇ ਤੱਕ ਇਹ ਕੰਪਲੇਂਟ ਨਹੀਂ ਕੀਤੀ ਇਨਸਿਕਿਉਰਿਟੀ ਬਾਰੇ, ਜਿੰਨੀ ਆ ਮੈਂ ਹੁਣ ਮੀਟਿੰਗ ਕੰਡਕਟ ਕੀਤੀ ਹੈ। ਇਨ ਕੇਸ ਜੇ ਕੋਈ ਉਹਨਾਂ ਦੀ ਸਿਕਿਉਰਿਟੀ ਦਾ ਹੋਊਗਾ, ਜੇ ਉਹਨਾਂ ਨੂੰ ਅਸਲਾ ਲਾਇਸੈਂਸ ਚਾਹੀਦਾ ਹੋਊਗਾ, ਅਸੀਂ ਪ੍ਰਾਇਓਰਿਟੀ ਦੇ ਉੱਤੇ ਉਹਨਾਂ ਨੂੰ ਆਰਮਸ ਲਾਇਸੈਂਸ ਬਣਾ ਕੇ ਦੇਵਾਂਗੇ। ਜੇ ਉਹਨਾਂ ਨੂੰ ਇਹ ਲੱਗੂਗਾ ਵੀ ਉਹ ਆਰਮਸ ਲਾਇਸੈਂਸ ਨਹੀਂ ਬਣਾਉਣਾ ਚਾਹੁੰਦੇ ਜਾਂ ਉਹਦੇ ਰੱਖ ਰਖਾਅ ਦੇ ਸਮਰੱਥ ਨਹੀਂ ਹੈਗੇ, ਤਾਂ ਅਸੀਂ ਏਰੀਆ ਡੋਮੀਨੈਂਸ ਕਰਾਂਗੇ ਉਹਦੀ। ਉੱਥੇ ਸਾਡਾ ਪੀਸੀਆਰ, ਸਾਡੀਆਂ ਰੂਰਲ ਰੈਪਿਡ ਗੱਡੀਆਂ ਉਹਨਾਂ ਵੀਡੀਸੀਜ਼ ਦੇ ਜਿੱਥੇ ਵੀ ਰਿਹਾਇਸ਼ ਆ ਜਾਂ ਉਹ ਜਿੱਥੇ ਵੀ ਕੰਮ ਕਰਦੇ ਆ, ਅਸੀਂ ਉੱਥੇ ਗੇੜਾ ਰੱਖਾਂਗੇ। ਉਹਨਾਂ ਦੇ ਨਾਲ ਆਪਦੇ ਕੰਟੈਕਟ ਨੰਬਰਸ ਸ਼ੇਅਰ ਕਰਕੇ ਰੱਖਾਂਗੇ, ਜੋ ਇਨ ਕੇਸ ਆਫ ਐਮਰਜੈਂਸੀ 10 ਤੋਂ 15 ਮਿੰਟ ਦੇ ਵਿੱਚ ਵਿੱਚ ਉਹਨਾਂ ਨੂੰ ਪੁਲਿਸ ਬੈਕਅਪ ਮਿਲ ਸਕੇ।